ਅੱਖਾਂ ਦੇ ਸਾਹਮਣੇ ਹੀ ਫੋਨ ਕੱਢ ਲਿਆ ਬਾਈ, ਨਾਲੇ ਪਰਸ ਚੋਂ ਕੱਢ ਲਏ ਪੈਸੇ। ਕੱਢਿਆ ਕਿਹਨੇ ਆ, ਵੀਡੀਓ ਵਿੱਚ ਸਾਰਾ ਕੈਦ ਹੋਇਆ, ਸ਼ੇਅਰ ਜ਼ਰੂਰ ਕਰ ਦਿਓ।
ਅੱਠ ਸੌ ਰੁਪਿਆ ਸੀ ਵੀਰੇ ਚ, ਦੋ ਦੋ ਸੌ ਦੇ ਨੋਟ ਸੀਗੇ।
ਅੱਠ ਸੌ ਰੁਪਏ ਮੋਬਾਈਲ ਵੀ ਸੀ?
ਹਾਂ ਵੀਰੇ। ਹਾਂ।
ਅੱਛਾ ਜੀ, ਕਿੱਥੋਂ ਦੇ ਹੋ ਤੁਸੀਂ?
ਲਹਿਰੀ ਦੇ ਵੀਰੇ, ਲਹਿਰੀ ਦੇ।
ਲਹਿਰੇ ਤੋਂ?
ਹਾਂ। ਜਿਹਨੇ ਮੇਰਾ ਮੋਬਾਈਲ ਕੱਢਿਆ, ਬਾਜਾ ਬੇੜਾ, ਹੇ ਮਾਤਾ ਸ਼ਕਤੀ ਵਾਲੀ, ਬਾਜਾ ਬੇੜਾ ਮਾਤਾ ਰਾਣੀ ਵੇਲੇ। ਮੋਬਾਈਲ ਕੱਢ ਲਿਆ, ਮੋਬਾਈਲ।
ਲਓ ਜੀ ਦੋਸਤੋ, ਇਸ ਔਰਤ ਦਾ ਕੱਢ ਲਿਆ ਫੋਨ, ਨਾਲੇ ਕੱਢ ਲਏ ਪਰਸ ਚੋਂ ਪੈਸੇ। ਹੁਣ ਕੱਢਿਆ ਕਿਹਨੇ ਆ ਮੇਲੇ ਤੇ, ਸਾਰੀ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਦੇਖਣ ਨੂੰ ਮਿਲੂਗਾ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਸ਼ੇਅਰ ਜਰੂਰ ਕਰ ਦਿਓ ਤਾਂ ਜੋ ਇਸ ਔਰਤ ਨੂੰ ਇਸ ਦਾ ਫੋਨ ਵਾਪਸ ਹੋ ਜੇ, ਹੈਨਾ। ਤਾਂ ਦੋਸਤੋ ਆਹ ਦੇਖੋ ਕਿੰਨਾ ਕੁ ਦੁਖੀ ਹੈ ਇੱਕ ਗਰੀਬ ਵਾਸਤੇ ਫੋਨ ਲੈਣਾ ਜਿਹੜਾ ਬਹੁਤ ਜ਼ਿਆਦਾ ਔਖਾ ਹੁੰਦਾ। ਤੇ ਬਾਈ ਜੀ ਆਪਾਂ ਪਹੁੰਚਿਆ ਮੇਲੇ ਤੇ, ਜਿਹੜਾ ਮੇਲਾ ਇਹ ਕੁਲਾਣੇ ਦਾ ਮੇਲਾ ਹੈਗਾ ਤੇ ਇੱਥੇ ਆ ਬੁਢਲਾਡਾ ਤਹਿਸੀਲ ਜ਼ਿਲ੍ਹਾ ਮਾਨਸਾ ਦੇ ਵਿੱਚ ਜਿਹੜਾ ਇਹ ਮੇਲਾ ਭਰਦਾ। ਆਹ ਵੇਖ ਲਓ ਤੁਸੀਂ, ਇਸ ਜਗ੍ਹਾ ਤੋਂ ਉਸ ਔਰਤ ਦਾ ਜਿਹੜਾ ਫੋਨ ਨਿਕਲਿਆ ਤੇ ਨਿਕਲਿਆ ਕਿਵੇਂ ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤੁਸੀਂ ਆਹ ਦੇਖੋ, ਤਿੰਨ ਦਿਨ ਦਾ ਜਿਹੜਾ ਮਾਤਾ ਦਾ ਮੇਲਾ ਭਰਦਾ ਹੁੰਦਾ ਹੈਗਾ, ਅੱਜ ਇਕੱਤੀ ਮਾਰਚ ਦਾ ਦਿਨ ਹੈ ਜਿਹੜਾ, ਤੇ ਉਸ ਔਰਤ ਦਾ ਫੋਨ ਕੱਢਿਆ, ਨਾਲੇ ਪਰਸ ਚੋਂ ਪੈਸੇ ਕੱਢਿਆ। ਘੱਟੋ ਘੱਟ ਚਾਰ ਪੰਜ ਬੰਦੇ ਅੱਜ ਅਜਿਹੇ ਮਿਲੇ ਨੇ ਜਿਨ੍ਹਾਂ ਦੇ ਪੈਸੇ ਕੱਢੇ ਗਏ ਨੇ ਇਸ ਮੇਲੇ ਉੱਪਰ। ਤੁਸੀਂ ਆਪ ਵੇਖ ਲਓ ਯਾਰ ਵੀ ਲੋਕ ਕਿੰਨੇ ਹੈ ਨਾ, ਆਪਾਂ ਕਹਿ ਦਈਏ ਵੀ ਰੱਬ ਨੂੰ ਭੁੱਲੇ ਹੀ ਬੈਠੇ ਨੇ। ਆਹ ਦੇਖੋ ਬਾਈ, ਪਹਿਲਾਂ ਅੰਨ ਦੇਖੋ ਕਿੰਨਾ ਚੜ੍ਹਦਾ ਇਸ ਮੰਦਿਰ ਦੇ ਵਿੱਚ ਹੈ ਨਾ। ਨਜਾਇਜ਼ ਜਿਹੜਾ ਅੰਨ ਚੜ੍ਹਦਾ, ਭਾਵੇਂ ਤੁਸੀਂ ਚੰਗਾ ਕਹੋ ਭਾਵੇਂ ਮਾੜਾ ਕਹੋ, ਪਰ ਜਿਹੜਾ ਜਿੰਨਾ ਵੀ ਅੰਨ ਹੈ ਇਹ ਸਾਰਾ ਜਾਂਦਾ ਹੈਗਾ ਗਊਸ਼ਾਲਾ ਦੇ ਵਿੱਚ। ਇਹ ਸਾਰਾ ਅੰਨ ਜਿਹੜਾ ਗਊਸ਼ਾਲਾ ਦੇ ਵਿੱਚ ਜਾਂਦਾ। ਤੇ ਆਜੋ ਆਪਾਂ ਉੱਧਰ ਚੱਲਦੇ ਹਾਂ ਪਰਲੇ ਪਾਸੇ ਜਿੱਧਰ ਉਸ ਔਰਤ ਦਾ ਫੋਨ ਕੱਢਿਆ ਗਿਆ ਸੀਗਾ। ਤੇ ਆਹ ਦੇਖੋ ਬਾਈ ਜੀ, ਤੇ ਇੱਧਰ ਜਿਹੜਾ ਘੰਟਾ ਘਰ ਹੈ, ਆਪਾਂ ਮੰਦਿਰ ਤੋਂ ਬਾਹਰ ਆ ਗਏ ਤੇ ਇਸ ਪਾਸੇ ਜਿਹੜੀ ਉਹ ਔਰਤ ਸੀਗੀ ਜਿੱਥੇ ਉਸ ਔਰਤ ਦਾ ਜਿਹੜਾ ਫੋਨ ਕੱਢਿਆ ਹੈਗਾ, ਸਿਰਫ ਇੱਕ ਮਿੰਟ ਲੱਗਿਆ। ਇੱਕ ਝੋਲੇ ਦੇ ਵਿੱਚ ਜਿਹੜਾ ਉਸ ਔਰਤ ਦਾ ਫੋਨ ਸੀਗਾ, ਝੋਲੇ ਦੇ ਵਿੱਚ ਫੋਨ ਸੀਗਾ ਤੇ ਉਸ ਔਰਤ ਨੂੰ ਜਿਹੜਾ ਬਲੇਡ ਮਾਰਿਆ ਗਿਆ, ਬਲੇਡ, ਤੇ ਉਸ ਵਿੱਚ ਜਿਹੜੇ ਪੈਸੇ ਸੀ ਤਕਰੀਬਨ ਅੱਠ ਨੌ ਸੌ ਰੁਪਇਆ ਪਰਸ ਸੀਗਾ, ਤੇ ਜਿੱਪ ਖੋਲ੍ਹ ਕੇ ਪਰਸ ਦੇ ਵਿੱਚੋਂ ਜਿਹੜੇ ਪੈਸੇ ਕੱਢੇ ਗਏ ਨੇ। ਤੇ ਇੱਧਰ ਆ ਪਹਿਲਾਂ ਪਖੰਡ ਦੇਖ ਲਓ, ਇਹ ਤਾਂ ਬਾਈ ਆਪਾਂ ਐਵੇਂ ਕਹਿ ਦਈਏ ਨਾ ਪੈਸੇ ਇਕੱਠੇ ਕਰਨ ਵਾਲੇ ਹੁੰਦੇ ਆ। ਤੇ ਆਹ ਦੇਖੋ ਬਾਈ ਜੀ, ਭਾਵੇਂ ਮਿਹਨਤ ਕਹਿ ਲਓ ਯਾਰ, ਜਿਵੇਂ ਵੀ ਤੁਸੀਂ ਤੁਹਾਨੂੰ ਸੈੱਟ ਲੱਗਦਾ, ਪਰ ਬਹੁਤ ਸਾਰੇ ਲੋਕ ਮੰਨਦੇ ਵੀ ਆ ਤੇ ਬਹੁਤ ਸਾਰੇ ਲੋਕ ਨਹੀਂ ਮੰਨਦੇ। ਪਰ ਵੀ ਆਹ ਅੰਨ ਦੇਖ ਲਓ ਤੁਸੀਂ ਵੀ ਇੰਨਾ ਜ਼ਿਆਦਾ ਅੰਨ ਇਸ ਥਾਂ 'ਤੇ ਚੜ੍ਹਦਾ ਹੈਗਾ, ਭਾਵੇਂ ਰੋਟੀਆਂ ਲਈ ਮਾਤਾ ਕਹਿ ਲਓ, ਸ਼ੀਤਲਾ ਦੇਵੀ ਕਹਿ ਲਓ, ਹੈ ਨਾ, ਮਿੱਠੀਆਂ ਜਿਹੜੀਆਂ ਰੋਟੀਆਂ ਇਸ 'ਤੇ ਥਾਂ 'ਤੇ ਚੜ੍ਹਾਈਆਂ ਜਾਂਦੀਆਂ, ਕਹਿੰਦੇ ਵੱਡੀ ਤੋਂ ਵੱਡੀ ਜਿਹੜੀ ਸੁੱਖ ਪੂਰੀ ਹੁੰਦੀ ਹੈ। ਤੇ ਜਿੰਨਾ ਵੀ ਅੰਨ ਹੈ ਬਾਈ ਇਹ ਸਾਰਾ ਗਊਸ਼ਾਲਾ ਦੇ ਵਿੱਚ ਜਾਊਗਾ। ਚਲੋ ਲੋਕ ਲੈ ਕੇ ਆਏ ਨੇ ਨਾ, ਵਿਅਰਥ ਨਹੀਂ ਜਾਂਦਾ ਕਿਤੇ ਨਾ ਕਿਤੇ, ਭਾਵੇਂ ਪਸ਼ੂਆਂ ਦਾ ਲਾ ਲਓ ਵੀ, ਪਸ਼ੂਆਂ ਦਾ ਹੀ ਜਿਹੜਾ ਢਿੱਡ ਭਰੂਗਾ, ਹੈ ਨਾ। ਤੇ ਅੰਨ ਇੰਨਾ ਜ਼ਿਆਦਾ ਚੜ੍ਹਦਾ, ਮਿੱਠੀਆਂ ਰੋਟੀਆਂ ਲੋਕ ਆਉਂਦੇ ਆ, ਕਿਉਂਕਿ ਕਹਿੰਦੇ ਵੱਡੀ ਤੋਂ ਵੱਡੀ ਬਿਮਾਰੀ ਇਸ ਥਾਂ 'ਤੇ, ਵੱਡੇ ਤੋਂ ਵੱਡੇ ਰੋਗ ਜਿਹੜੇ ਦੂਰ ਹੋ ਜਾਂਦੇ ਆ, ਹੈ ਨਾ। ਕਿਸੇ ਨੂੰ ਜਿਹੜਾ ਕਹਿੰਦੇ ਬੱਚਾ ਨਹੀਂ ਹੁੰਦਾ ਤਾਂ ਉਹ ਜਿਹੜਾ ਬੱਚਾ ਵੀ ਹੋ ਜਾਂਦਾ ਹੈਗਾ। ਤੇ ਆਹ ਦੇਖੋ ਇਹ ਮਾਤਾ ਦਾ ਜਿਹੜਾ ਮੰਦਿਰ ਹੈਗਾ ਸ਼ੀਤਲਾਂ ਦੇਵੀ ਦਾ, ਕਲਾਣਾ ਦੇ ਵਿੱਚ ਲੱਗਦਾ ਹੈ ਨਾ।
ਤੇ ਆਹ ਦੇਖੋ ਬਈ ਅੰਨ ਜਿਹੜਾ ਆਪਾਂ ਫੇਰ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਈਏ ਵੀ ਇੰਨਾ ਜ਼ਿਆਦਾ ਅੰਨ ਇਸ ਥਾਂ ਚੜ੍ਹਦਾ ਹੈਗਾ, ਹਨਾ। ਆ ਮਿੱਠੀਆਂ ਰੋਟੀਆਂ, ਗੁਲਗੁਲੇ, ਲੱਡੂ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਯਾਰ, ਉਹ ਵੀ ਲੈ ਕੇ ਆਉਂਦੇ ਨੇ, ਹਨਾ। ਤੇ ਆਜੋ ਆਪਾਂ ਅੱਗੇ ਚੱਲਦੇ ਹਾਂ। ਤੇ ਆਹ ਦੇਖੋ ਬਾਈ, ਇਸ ਔਰਤ ਦਾ ਫੋਨ ਜਿਹੜਾ ਕੱਢਿਆ ਗਿਆ ਇਸ ਮੇਲੇ ਦੇ ਅੰਦਰ, ਜਿੱਥੋਂ ਆਪਾਂ ਮਿੱਠੀਆਂ ਰੋਟੀਆਂ ਦਿਖਾ ਰਹੇ ਹਾਂ, ਉਸ ਥਾਂ ਤੇ ਜਿਹੜਾ ਫੋਨ ਕੱਢਿਆ ਗਿਆ, ਕਿਉਂਕਿ ਉਸ ਥਾਂ ਤੋਂ ਜਿਹੜੀ ਔਰਤ ਰੋਣ ਲੱਗ ਪਈ ਸੀ। ਇਹ ਇਸ ਥਾਂ ਤੇ ਝੋਲੇ ਦੇ ਵਿੱਚ ਜਿਹੜਾ ਫੋਨ ਸੀ, ਪਰਸ ਦੇ ਵਿੱਚੋਂ ਨਾਲੇ ਅੱਠ ਸੌ ਰੁਪਿਆ, ਜਿਹੜਾ ਅੱਠ ਸੌ ਰੁਪਿਆ ਕੱਢ ਲਿਆ, ਨਾਲ ਦੀ ਨਾਲ ਜਿਹੜਾ ਫੋਨ ਕੱਢ ਲਿਆ। ਤਾਂ ਦੋਸਤੋ ਆਹ ਦੇਖੋ ਜਿਹੜਾ ਬਾਹਰ ਆ ਗਏ ਉਸ ਔਰਤ, ਉਸ ਤੋਂ ਬਾਅਦ ਜਿਹੜਾ ਉੱਧਰ ਜਾਂਦੀ ਹੈ ਔਰਤ, ਕੀ ਕਹਿੰਦੇ ਨੇ, ਟੋਬੇ ਵੱਲ ਨੂੰ ਜਾਂਦੀ ਹੈ, ਹਨਾ, ਮਿੱਟੀ ਕੱਢਣ ਵਾਸਤੇ, ਤੇ ਉਸ ਔਰਤ ਦਾ ਜਿਹੜਾ ਫੋਨ ਕੱਢਿਆ ਹੋਇਆ ਹੁੰਦਾ ਹੈਗਾ। ਤੇ ਆਪਣੇ ਵੱਲੋਂ ਜਿੰਨੀਆਂ ਵੀ ਬਦਦੁਆਵਾਂ ਹੁੰਦੀਆਂ ਨੇ ਯਾਰ, ਉਹਨੇ ਦੇਣੀਆਂ ਨੇ, ਕਿਉਂਕਿ ਇੱਕ ਗਰੀਬ ਕਹਿ ਦਈਏ ਵੀ ਫੋਨ ਬਹੁਤ ਔਖਾ ਮਿਲਦਾ ਨਾ, ਘੱਟੋ ਘੱਟ ਹਰੇਕ ਫੋਨ ਆਪਾਂ ਜੇ ਆਮ ਤੋਂ ਆਮ ਫੋਨ ਲਾਈਏ ਤਾਂ ਬਾਰਾਂ ਪੰਦਰਾਂ ਹਜ਼ਾਰ ਰੁਪਏ ਦਾ ਮਿਲਦਾ ਹੈਗਾ। ਤਾਂ ਤੁਸੀਂ ਐਂ ਲਾ ਲਓ ਵੀ ਯਾਰ ਪੰਦਰਾਂ ਹਜ਼ਾਰ ਰੁਪਇਆ, ਬਾਰਾਂ ਹਜ਼ਾਰ ਰੁਪਇਆ ਉਸ ਔਰਤ ਦਾ ਖੂਹ ਖਾਤੇ ਗਿਆ ਤੇ ਨਾਲੇ ਜਿਹੜਾ ਅੱਠ ਸੌ ਰੁਪਇਆ ਗਿਆ, ਹੈ ਨਾ। ਤੇ ਸਾਂਭ ਸਾਂਭ ਆਪ ਜਦੋਂ ਵੀ ਤੁਸੀਂ ਮੇਲੇ ਤੇ ਜਾਂਦੇ ਹੋ, ਆਪਣੀਆਂ ਚੀਜ਼ਾਂ ਜਿਹੜੇ ਸਾਂਭ ਸੰਭਾਲ ਕੇ ਰੱਖਿਆ ਕਰੋ ਦੋਸਤੋ। ਬਾਕੀ ਆ ਤੁਸੀਂ ਜਿਹੜਾ ਮੇਲਾ ਵੇਖ ਰਹੇ ਹੋ, ਇਹ ਕੁਲਾਣੇ ਦਾ ਮੇਲਾ ਹੈ, ਸ਼ੀਤਲਾ ਦੇਵੀ ਦਾ ਜਿਹੜਾ ਇੱਥੇ ਬਹੁਤ ਵੱਡਾ ਮੰਦਿਰ ਹੈ ਨਾ, ਮਤਲਬ ਵੀ ਬਣਿਆ ਹੋਇਆ ਹੈਗਾ, ਤੇ ਬਹੁਤ ਸਾਰੇ ਲੋਕ ਜਿਹੜੇ ਦੂਰੋਂ ਦੂਰੋਂ ਚੱਲ ਕੇ ਆਉਂਦੇ ਹੈਗੇ। ਤੇ ਇੱਧਰ ਜਿਹੜਾ ਆਪਾਂ ਕਹਿੰਦੇ ਛੱਪੜ ਹੈ, ਇਸ ਥਾਂ ਤੇ ਵੀ ਉਹ ਔਰਤ ਜਿਹੜੀ ਆਈ ਸੀ, ਉਸ ਤੋਂ ਬਾਅਦ ਜਿੰਨੀਆਂ ਕੁ ਬਦਦੁਆਵਾਂ ਮਤਲਬ ਉਹਨਾਂ ਨੇ ਦਿੱਤੀਆਂ ਨੇ, ਹੈ ਨਾ, ਉਸ ਬੰਦੇ ਨੂੰ ਜਿਨ੍ਹਾਂ ਨੇ ਉਸਦਾ ਫੋਨ ਕੱਢਿਆ ਹੈਗਾ। ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗੀ ਤਾਂ।